ਤਾਂ ਵੱਡੀ ਖਬਰ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ। ਰਾਵੀ ਦਰਿਆ ਦੇ ਪਾਣੀ ਨੂੰ ਰੋਕਣ ਦੇ ਲਈ ਮਾਧੋਪੁਰ ਹੈੱਡ ਤੇ ਅਠਾਰਾਂ ਗੇਟ ਬਣਾਏ ਹੋਏ। ਲਗਾਤਾਰ ਰਾਵੀ ਦਰਿਆ ਦੇ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ, ਜਿਸ ਕਾਰਨ ਫਲੱਡ ਗੇਟ ਟੁੱਟਣ ਦੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਦੇ ਵਿੱਚ ਹੜ੍ਹਾਂ ਕਾਰਨ ਹਾਲਾਤ ਲਗਾਤਾਰ ਵਿਗੜ ਰਹੇ ਨੇ। ਪਠਾਨਕੋਟ ਦੇ ਮਾਧੋਪੁਰ ਹੈੱਡਵਰਕਸ ਦਾ ਗੇਟ ਟੁੱਟ ਗਿਆ ਹੈ। ਡੈਮ ਤੋਂ ਸਿੱਧਾ ਰਾਵੀ ਨਦੀ ਦੇ ਵਿੱਚ ਪਾਣੀ ਜਾ ਰਿਹਾ ਹੈ, ਪਾਣੀ ਤੇਜ਼ੀ ਨਾਲ ਆ ਰਿਹਾ ਹੈ। ਤਾਂ ਦੂਜੇ ਪਾਸੇ ਲਗਭਗ ਪੰਜਾਹ ਲੋਕ ਉੱਥੇ ਫਸੇ ਹੋਏ ਨੇ। ਹੈਲੀਕਾਪਟਰ ਦੇ ਰਾਹੀਂ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਤੇ ਇੱਕ ਕਰਮਚਾਰੀ ਦੇ ਲਾਪਤਾ ਹੋਣ ਦੀ ਖਬਰ ਵੀ ਸਾਹਮਣੇ ਆਈ ਹੈ। ਜਾਣਕਾਰੀ ਮਿਲੀ ਹੈ ਕਿ ਮੁਲਾਜ਼ਮ ਖਰਾਬ ਗੇਟ ਨੂੰ ਠੀਕ ਕਰਨ ਦੇ ਲਈ ਆਏ ਸੀ ਤੇ ਇਸ ਦੌਰਾਨ ਪਾਣੀ ਦੇ ਤੇਜ਼ ਵਹਾਅ ਕਾਰਨ ਇੱਕ ਫਲੱਡ ਗੇਟ ਟੁੱਟ ਗਿਆ। ਇਸ ਸਮੇਂ ਪਾਣੀ ਤੇਜ਼ੀ ਨਾਲ ਵੱਧ ਰਿਹਾ ਹੈ। ਇੱਧਰ ਪ੍ਰਸ਼ਾਸਨ ਵੀ ਚੌਕਸ ਹੋ ਗਿਆ ਤੇ ਇਸ ਦੌਰਾਨ ਕਈ ਬੰਦਿਆਂ ਦੇ ਫਸੇ ਹੋਣ ਦੀ ਖਬਰ ਵੀ ਸਾਹਮਣੇ ਆ ਰਹੀ ਹੈ। ਤਾਂ ਪਠਾਨਕੋਟ ਦੇ ਮਾਧੋਪੁਰ ਹੈੱਡਵਰਕਸ ਤੇ ਤਾਂ ਅੱਜ ਕੁਦਰਤ ਨੇ ਵੱਡਾ ਖੇਡ ਖੇਡ ਦਿੱਤਾ ਹੈ। ਡੈਮ ਦੇ ਗੇਟ ਟੁੱਟ ਗਏ ਨੇ ਤੇ ਪਾਣੀ ਸਿੱਧਾ ਰਾਵੀ ਦਰਿਆ ਦੇ ਵਿੱਚ ਜਾਣ ਲੱਗ ਪਿਆ ਹੈ। ਲੋਕਾਂ ਦਾ ਰੈਸਕਿਊ ਕਰਨ ਲਈ ਆਰਮੀ ਦਾ ਹੈਲੀਕਾਪਟਰ ਵੀ ਪਹੁੰਚ ਚੁੱਕਿਆ ਹੈ। ਉੱਪਰੋਂ ਪਾਣੀ ਚੜ੍ਹਦਾ ਜਾ ਰਿਹਾ ਹੈ ਤੇ ਹੇਠੋਂ ਲੋਕਾਂ ਦੀ ਚਿੰਤਾ ਵੀ ਵੱਧਦੀ ਜਾ ਰਹੀ ਹੈ। ਇਹ ਤਸਵੀਰਾਂ ਮਾਧੋਪੁਰ ਹੈੱਡਵਰਕਸ ਦੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਹੈੱਡ ਦਾ ਫਲੱਡ ਗੇਟ ਟੁੱਟ ਚੁੱਕਿਆ ਹੈ। ਸੰਗਰੂਰ ਦੇ ਵਿੱਚ ਵੀ ਹੜ੍ਹਾਂ ਦਾ ਖਤਰਾ ਵੱਧ ਗਿਆ ਹੈ। ਘੱਗਰ ਖਤਰੇ ਦੇ ਨਿਸ਼ਾਨ ਦੇ ਨੇੜੇ ਪਹੁੰਚ ਗਿਆ। ਇੱਕਦਮ ਘੱਗਰ ਦੇ ਪਾਣੀ ਦਾ ਪੱਧਰ ਵਧਣ ਲੱਗਿਆ ਤੇ ਸੱਤ ਸੌ ਪੰਤਾਲੀ ਫੁੱਟ ਉੱਤੇ ਪਹੁੰਚ ਗਿਆ। ਤਾਂ ਪੰਜਾਬ ਦੇ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਅਤੇ ਡੈਮਾਂ ਤੋਂ ਪਾਣੀ ਛੱਡੇ ਜਾਣ ਕਾਰਨ ਸੱਤ ਜ਼ਿਲ੍ਹੇ ਹੜ੍ਹਾਂ ਦੀ ਲਪੇਟ ਦੇ ਵਿੱਚ ਹਨ। ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਹੁਸ਼ਿਆਰਪੁਰ, ਕਪੂਰਥਲਾ, ਫਿਰੋਜ਼ਪੁਰ ਅਤੇ ਫਾਜ਼ਿਲਕਾ ਦੇ ਡੇਢ ਸੌ ਤੋਂ ਵੱਧ ਪਿੰਡ ਡੁੱਬ ਗਏ ਨੇ। ਐਨਡੀਆਰਐਫ, ਐਸਡੀਆਰਐਫ ਤੋਂ ਇਲਾਵਾ ਫੌਜ ਦੀਆਂ ਟੀਮਾਂ ਬਚਾਅ ਕਾਰਜ ਚਲਾ ਰਹੀਆਂ ਨੇ। ਤਾਂ ਪਠਾਨਕੋਟ ਜੰਮੂ ਹਾਈਵੇ ਨੇੜੇ ਅੱਪਰ ਬਾਰੀ ਦੁਆਬ ਨਹਿਰ ਟੁੱਟ ਗਈ ਹੈ। ਪਾਣੀ ਹਾਈਵੇ ਸਮੇਤ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਭਰ ਗਿਆ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਹਾਲਾਤ ਹੋਰ ਵੀ ਵਿਗੜ ਸਕਦੇ ਨੇ। ਸਰਕਾਰ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਕਰਮਚਾਰੀਆਂ ਤੇ ਅਧਿਕਾਰੀਆਂ ਦੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਨੇ। ਲੋਕਾਂ ਦੀ ਮਦਦ ਲਈ ਸਾਰੇ ਜ਼ਿਲ੍ਹਿਆਂ ਦੇ ਵਿੱਚ ਕੰਟਰੋਲ ਰੂਮ ਸਥਾਪਿਤ ਕਰ ਦਿੱਤੇ ਗਏ ਨੇ। ਤੇ ਇਸ ਵੇਲੇ ਦੀ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਰਾਵੀ ਦਰਿਆ ਦੇ ਪਾਣੀ ਨੂੰ ਰੋਕਣ ਦੇ ਲਈ ਮਾਧੋਪੁਰ ਹੈੱਡ ਤੇ ਬਣਾਇਆ ਹੋਇਆ ਜਿਹੜਾ ਗੇਟ ਬਣਾਏ ਹੋਏ ਨੇ, ਉੱਥੇ ਇੱਕ ਗੇਟ ਜਿਹੜਾ ਹੈ ਉਹ ਟੁੱਟ ਗਿਆ। ਲਗਾਤਾਰ ਰਾਵੀ ਦਰਿਆ ਦੇ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ, ਜਿਸ ਕਾਰਨ ਫਲੱਡ ਗੇਟ ਟੁੱਟਿਆ ਹੈ। ਤੇ ਇਸ ਵਕਤ ਫਲੱਡ ਗੇਟ ਟੁੱਟਣ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੰਜਾਬ ਦੇ ਵਿੱਚ ਹੜ੍ਹਾਂ ਕਾਰਨ ਲਗਾਤਾਰ ਹਾਲਾਤ ਨਾਜ਼ੁਕ ਬਣੇ ਹੋਏ ਨੇ ਤੇ ਇਸ ਦੌਰਾਨ ਹੀ ਹੈੱਡਵਰਕਸ ਦਾ ਗੇਟ ਟੁੱਟਿਆ ਹੈ। ਡੈਮ ਤੋਂ ਸਿੱਧਾ ਰਾਵੀ ਨਦੀ ਦੇ ਵਿੱਚ ਪਾਣੀ ਜਾ ਰਿਹਾ ਹੈ ਤੇ ਪਾਣੀ ਤੇਜ਼ੀ ਨਾਲ ਜਾ ਰਿਹਾ ਹੈ।
ਦੇਖੋ, ਬੰਦੇ ਉੱਥੇ ਪ- ਪੰਜਾਹ ਕੁ ਬੰਦੇ ਉੱਥੇ ਇੱਕ ਫਲੱਡ ਗੇਟ ਨੂੰ ਓਪਨ ਦੀ ਕੋਸ਼ਿਸ਼ ਕਰ ਰਹੇ ਸੀ, ਜਿੱਥੇ ਉੱਥੇ ਡੈਮੇਜ ਹੋਈ ਸੀਗੀ, ਜਿਹਦੇ ਕਰਕੇ ਉਹ ਟਰੈਪ ਹੋ ਗਏ ਤੇ ਰੈਸਕਿਊ ਆਪਰੇਸ਼ਨ ਔਨ ਹੈਗਾ ਤੇ ਪੰਜਾਹ ਬੰਦੇ ਉੱਥੇ ਟੋਟਲ ਫਸੇ ਹੋਏ ਸੀਗੇ। ਇੱਕ ਸੌਟੀ ਲੱਗ ਗਈ ਹੈਗੀ ਹੈ ਹੈਲੀਕਾਪਟਰ ਦੀ, ਉਹਦੇ ਵਿੱਚੋਂ ਕਾਫੀ ਬੰਦੇ ਲੈ ਗਏ ਨੇ ਤੇ ਦੂਜੀ ਸੌਟੀ ਹੁਣੇ ਹੀ ਲੱਗਣ ਲੱਗੀ ਹੈ। ਹੁਣੇ very very soon everyone will be rescued.
ਕੋਈ ਕੈਜੂਅਲਟੀ ਵੀ ਹੋਈ ਸਰ?
ਦੇਖੋ, ਇਹਦੇ ਬਾਰੇ ਇੱਕ ਵਾਰੀ ਰੈਸਕਿਊ ਆਪਰੇਸ਼ਨ ਮੁਕੰਮਲ ਹੋ ਜਾਏ, ਫਿਰ ਮੈਂ ਇਹਦੇ ਬਾਰੇ ਕੁਝ।
ਔਰ ਸਰ, ਉਹਦਾ ਸਥਿਤੀ ਕੀ ਹੈ ਇਸ ਵੇਲੇ, ਜੇ ਪਿੱਛੇ ਦੀ ਗੱਲ ਕਰੀਏ ਜਾਂ ਕਿ- ਕਿਵੇਂ ਦੀ ਰਿਪੋਰਟ ਆ ਰਹੀ ਹੈ?
ਦੇਖੋ, ਜਿੰਨਾ ਪਾਣੀ ਦਾ ਹੈਗਾ, ਅੱਜ ਥੋੜਾ ਜਿਹਾ ਵੀਹ ਕਿਊਸੈਕਸ ਘੱਟ ਹੋਇਆ ਸੀ, but we need to be watchful because ਬਾਰਿਸ਼ ਦਾ ਸੀਜ਼ਨ ਹਜੇ ਵੀ ਹੈਗਾ ਤੇ ਹਜੇ ਆਪਾਂ ਅਗਲੇ ਹਫਤਾ ਤੱਕ ਆਪਾਂ ਬਹੁਤ ਕਲੋਜ਼ਲੀ ਇਸ ਨੂੰ ਵਾਚ ਕਰਾਂਗੇ ਤੇ ਸਾਡੀ ਜਿਹੜੀ ਵੀ ਐਕਟੀਵਿਟੀਜ਼ ਨੇ, ਅ, ਜਿਹੜੇ ਜਿਹੜੇ ਪਿੰਡ ਐਟ ਥ੍ਰੈਟ ਹੈਗੇ ਨੇ ਨਦੀਆਂ ਦੇ ਨਾਲ, ਭਾਵੇਂ ਰਾ- ਰਾਵੀ ਦੇ ਨਾਲ ਹੋਣ, ਭਾਵੇਂ ਉਜ ਦੇ ਨਾਲ ਹੋਣ, ਉਹ ਸਾਰਿਆਂ ਦੇ ਵਿੱਚ ਟੀਮਾਂ ਨੇ ਜਾ ਜਾ ਕੇ ਅਨਾਉਂਸਮੈਂਟਸ ਕੀਤੀਆਂ ਨੇ। ਮੈਜੋਰਿਟੀ ਪਿੰਡਾਂ 'ਚ ਆਪਾਂ ਲੋਕਾਂ ਨੂੰ ਕਿਹਾ ਹੈਗਾ ਕਿ ਉਹ ਨਹੀਂ ਛੱਡ ਦੇਣ ਤੇ ਫਿਰ ਵੀ ਜਿਹੜਾ ਕੋਈ ਉੱਥੇ ਫਸਿਆ ਰਹਿ ਜਾਂਦਾ ਹੈ, ਉੱਥੇ ਅਸੀਂ ਰੈਸਕਿਊ ਆਪਰੇਸ਼ਨ ਚਲਾਇਆ ਹੈ। ਸਾਡੇ ਕੋਲ ਐਨਡੀਆਰਐਫ ਦੀ ਟੀਮਾਂ ਨੇ, ਸਾਡੇ ਕੋਲ ਏਅਰ ਫੋਰਸ ਦੀ ਟੀਮ ਹੈਗੀ ਹੈ, ਸਾਡੇ ਕੋਲ ਆਰਮੀ ਦੀ ਹੈਗੀ ਹੈ ਤੇ ਸਾਡਾ ਜਿਹੜਾ ਹੈਲਪਲਾਈਨ ਨੰਬਰ ਹੈ, ਮੇਰੀ ਬੇਨਤੀ ਹੈ ਸਾਰੇ ਹੈਲਪਲਾਈਨ ਨੰਬਰ ਪਲੀਜ਼ ਉਹਨੂੰ ਤੁਸੀਂ ਕਾਲ ਕਰੋ ਜੇ ਤੁਹਾਨੂੰ ਕੋਈ ਵੀ ਇਸ਼ੂ ਆਂਦਾ ਹੈ, ਕਿਤੇ ਕੋਈ ਟਰੈਪਡ ਹੈਗਾ ਜਾਂ ਕਿਸੇ ਨੂੰ ਕਿਤੇ ਰਾਸ਼ਨ ਦੀ ਜ਼ਰੂਰਤ ਹੈ ਜਾਂ ਕੋਈ ਬਿਮਾਰ ਹੋ ਗਿਆ ਇਹੋ ਜਿਹੇ ਇਲਾਕੇ 'ਚ ਜਿੱਥੇ ਉਹ ਬਾਹਰ ਨਹੀਂ ਨਿਕਲ ਪਾ ਰਿਹਾ, ਸਾਨੂੰ ਉਹਦੇ ਬਾਰੇ ਦੱਸੋ, ਇਮੀਡੀਏਟਲੀ ਅਸੀਂ ਉੱਤੇ ਕਾਰਵਾਈ ਕਰਾਂਗੇ। ਇੱਕ ਮੇਰੀ ਇਹ ਸਾਰਿਆਂ ਨੂੰ ਬੇਨਤੀ ਹੈ, ਜਿਹੜਾ ਸਾਡਾ ਹੈਲਪਲਾਈਨ ਨੰਬਰ ਹੈ ਉਹਦਾ ਜ਼ਰੂਰ ਸਾਰੇ ਯੂਜ਼ ਕਰੋ, ਕਿਉਂਕਿ ਉਹਦੇ ਰਾਹੀਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਤੇ ਅਸੀਂ ਜਲਦ ਤੋਂ ਜਲਦ ਉਸ ਤੇ ਉਸ ਤੇ ਐਕਟ ਕਰਦੇ ਹਾਂ।
ਸਰ, ਜਿਹੜਾ ਕੰਟਰੋਲ ਨੰਬਰ ਜਿਹੜਾ ਤੁਸੀਂ ਦਿੱਤਾ ਹੋਇਆ, ਲੈਂਡਲਾਈਨ ਨੰਬਰ ਹੈ, ਕਈ ਲੋਕਾਂ ਦਾ ਕਹਿਣਾ ਵੀ ਉਹਦੇ ਤੇ ਜਦੋਂ ਮਿਲਾਉਂਦੇ ਆ ਪ੍ਰੋਬਲਮ ਪ੍ਰੋਬਲਮ ਹੁੰਦੀ ਹੈ।
ਇੱਕ ਮੋਬਾਈਲ ਨੰਬਰ ਵੀ ਦਿੱਤਾ ਹੋਇਆ ਹੈ, ਇੱਕ ਮੋਬਾਈਲ ਨੰਬਰ ਵੀ ਦਿੱਤਾ ਹੈ ਅਸੀਂ। ਦੋ ਨੰਬਰਸ ਨੇ, ਉਹਨਾਂ ਚੋਂ ਕਿਸੇ ਤੇ ਵੀ ਤੁਸੀਂ ਕਾਲ ਕਰ ਲਓ, ਚੌਵੀ ਸੱਤ ਉਹ ਨੰਬਰਸ ਆਪਰੇਸ਼ਨਲ ਨੇ। ਰਾਤੀ ਤਿੰਨ ਵਜੇ, ਚਾਰ ਵਜੇ ਤੁਹਾਨੂੰ ਕਦੇ ਵੀ ਇਸ਼ੂ ਆਂਦਾ ਹੈ, ਇਮੀਡੀਏਟਲੀ ਆਪਾਂ ਰਿਸਪੌਂਡ ਕਰਾਂਗੇ ਉਸ ਤੇ।
ਠੀਕ ਹੈ, thank.